ਗਈ ਹੈ ਦਿਆਲਪੁਰਾ। ਸਲਾਣੇ ਸਲਾਣੇ ਵਾਲੇ ਪਲੇਅਰ ਆ ਜਾਓ ਜੀ।
ਸਲਾਣਾ ਦੀ ਟੀਮ ਆ ਜਾਵੇ ਜੀ, ਬਹੁਤ ਬਹੁਤ ਧੰਨਵਾਦ। ਸਾਡੇ ਮਲੇਰਕੋਟਲੇ ਦੀ ਜਿੰਦ ਜਾਨ ਹੈ, ਮਲੇਰਕੋਟਲੇ ਦਾ ਮਾਣ ਹੈ ਮੇਰੇ ਆਪਣੇ ਇਲਾਕੇ ਦਾ, ਕਿਉਂਕਿ ਪਹਿਲਾਂ ਬਹੁਤ ਤਕੜੇ ਪਲੇਅਰ ਹੋਇਆ ਸਾਡੇ ਇਲਾਕੇ ਦੇ, ਤੇ ਹੁਣ ਜੇ ਕਹਿੰਦੀ ਵੀ ਚੜ੍ਹ ਤੇ ਟੌਪ ਤੇ ਜਿਹੜਾ ਪੀਕ ਤੇ ਮੁੰਡਾ ਚੱਲਦਾ ਆਏ, ਕਹਿੰਦੇ ਨਾਥ ਸੀਆਂ ਦੌ ਦਾ ਮੁੰਡਾ ਅਮਰਤ ਨਾਥ ਸੀਆਂ ਦੌਦ ਵਾਲਾ। ਇਹਨੇ ਯੂਰਪ ਵੀ ਖੇਡ ਆਇਆ, ਇੰਗਲੈਂਡ ਵੀ ਖੇਡ ਆਇਆ, ਨਿਊਜ਼ੀਲੈਂਡ, ਕੈਨੇਡਾ ਵੀ ਖੇਡ ਆਇਆ, ਤੇ ਦੋ ਹਜ਼ਾਰ ਛੱਬੀ ਦੇ ਵਿੱਚ ਸਾਡੇ ਵੀਰ ਧੁੱਗਾ ਬ੍ਰਦਰ, ਐਂਡੀ ਧੁੱਗਾ, ਵੀਰਪਾਲ ਧੁੱਗਾ, ਬੱਬਲ ਸੰਗਰੂਰ ਤੇ ਨਾਲ ਸਾਡਾ ਵੀਰ ਧੀਰਾ, ਸਾਡਾ ਵੀਰ ਮਾਣੂਕੇ ਵਾਲਾ ਜਿਹੜੇ ਐਲਾਨ ਕਰਦੇ ਆ, ਤੇ ਸੰਘਾ ਸਾਡਾ ਵੀਰ ਕੈਨੇਡਾ ਵਾਲਾ, ਤੇ ਜਿਹੜੀ ਗੱਡੀ ਸਾਡਾ ਵੀਰ ਛੋਟਾ ਨਾਥ ਆਕੇਗਾ, ਉਹ ਫੋਰ ਬਾਈ ਫੋਰ ਗੱਡੀ ਛੋਟੇ ਨਾਥ ਨੂੰ ਜਿੱਤੀ ਜਾਣੀ ਹੈ। ਇੱਕ ਵਾਰੀ ਤਾੜੀਆਂ ਮਾਰ ਦਿਓ ਜ਼ੋਰ ਦੇ ਨਾਲ।
ਬਹੁਤ ਬਹੁਤ ਮੁਬਾਰਕਾਂ ਨੇ।
ਸਾਡੇ ਇਲਾਕੇ ਦਾ ਵੱਡਾ ਮੱਲ ਆ ਮੇਰੇ ਵੀਰੋ।
ਹੁਣ ਜਿਹੜਾ ਇੱਕ ਸਨਮਾਨ ਹੋਣਾ ਹੈ, ਅਮਨਾ ਢਿੱਲੋਂ ਸਲਾਣਾ ਕਬੱਡੀ ਪਲੇਅਰ ਉਹ ਲਾਈ।